ਇਹ Tractor ਕਹਿੰਦੇ ਜੀ ਵੀਰੇ, Trolley ਦੇ ਵਿੱਚ ਆਪਾਂ ਥੋੜਾ ਜਿਹਾ ਜਿਹੜਾ ਮੇਨ ਮੇਨ ਬੰਦੇ ਰਹੀਏ, ਮੇਰੀ ਗੱਲ ਦਾ ਗੁੱਸਾ ਨਾ ਕਰ ਲਿਓ, ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਜਾਂ ਆਪਾਂ ਬੈਕ ਸਾਈਡ ਖੜੀਏ, ਕਿਉਂਕਿ ਥੋੜੀ ਜਿਹੀ ਕਿਤੇ ਨਾ ਕਿਤੇ ਪ੍ਰੋਬਲਮ ਆ ਜਾਂਦੀ ਆ, ਆਪਾਂ ਡਿਸਪਲਿਨ ਨਾਲ ਮੇਲਾ ਕਰਾ ਦਈਏ। ਆਹ Tractor ਦਾ ਕਹਿੰਦੇ ਮਾਨਸਾ ਜ਼ਿਲ੍ਹੇ ਦਾ ਮੇਰੇ ਵੀਰੋ ਚੀਮਾ ਪਿੰਡ ਹੈ, ਜਿੱਥੋਂ ਦੇ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ, ਉਹਨਾਂ ਦੀ ਜਨਮ ਭੂਮੀ ਆ। ਸੰਗਰੂਰ ਜ਼ਿਲ੍ਹੇ ਦਾ ਲਾਸਟ ਪਿੰਡ ਆ ਚੀਮਾ ਪਿੰਡ ਮੇਰੇ ਮਿੱਤਰੋ। ਉੱਥੇ ਗੱਲਾਂ ਬਾਤਾਂ ਹੁੰਦੀਆਂ ਨੇ। ਉਹ ਗਤੀ ਦੇਖੋ Tractor ਦੀ ਜੱਗਿਆ, Tractor ਦੀ ਗਤੀ ਦੇਖ।
ਆਓ ਸਾਹਮਣੇ ਮੇਰੇ ਵੀਰੋ, ਐਨ ਕਹਿੰਦੇ ਮੁੰਡਾ ਖੇਡ ਮੈਦਾਨ ਦੇ ਵਿੱਚ, ਨਾਨਕਸਰ ਚੀਮਾ ਪਿੰਡ ਹੈ। ਆਓ ਖੇਡ ਦੇ ਮੈਦਾਨ ਦੇ ਵਿੱਚ John Deere, John Deere ਆਉਂਦਾ ਬੁੱਕਦਾ ਮੇਰੇ ਵੀਰੋ, ਕਮਾਲ ਹੋਈ ਪਈ ਹੈ ਖੇਡ ਦੇ ਮੈਦਾਨ ਦੇ ਵਿੱਚ, ਲੱਗਿਆ ਹੋਇਆ ਜ਼ੋਰ ਹੈ। ਆਹ ਧਰਤੀ ਕਹਿੰਦੇ ਖੱਟੜੇ ਚਹਾਰਮ ਦੀ, ਮੇਲਾ ਚੱਲਦਾ ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ।
ਓਏ ਚਾਅ ਜਿਹਾ ਚੜ੍ਹਦਾ। ਜੱਗੇ, ਇਹ Tractor ਦਾ ਇੰਨਾ ਡਾਟ ਜਿਹਾ ਕਿਉਂ ਪਿਆ ਹੋਇਆ? ਇੰਨਾ ਡਾਟ ਜਿਹਾ ਓਏ ਕਿਉਂ ਪਿਆ ਹੋਇਆ ਜੱਗਿਆ? ਇਹ Tractor ਦਾ ਡਾਟ ਕਿਉਂ ਪਿਆ? ਤੂੰ ਵੀ ਮੋਬਾਈਲ ਦਾ ਥੋੜਾ ਜਿਹਾ ਵੱਧ ਖਿਆਲ ਕਰਨ ਲੱਗ ਗਿਆ।
ਆਓ ਸਾਹਮਣੇ ਮੇਰੇ ਵੀਰੋ, ਇਹ ਕਹਿੰਦੇ ਐਨ ਕਮਾਲ ਹੋਈ ਪਈ ਹੈ। ਡਾਟ ਕਿਉਂ ਪਿਆ ਹੋਇਆ ਮੇਰੇ ਵੀਰੋ? ਐਸਾ ਜੋਗੀ ਮਾਜਰੇ ਵਾਲਾ, ਉਹਦੀ ਸਪਾਂਸਰ ਕੀਤੀ ਹੋਈ, ਜਿਹੜੀ ਮਗਰ ਪਾਈ ਹੋਈ ਆ, ਉਹ ਡਾਟ ਪਵਾਉਂਦੀ ਆ, ਉਹ ਡਾਟ ਪਵਾਉਂਦੀ ਆ ਮੇਰੇ ਵੀਰੋ।
ਡਾਟ ਪਵਾਉਂਦੀ ਆ ਤੇ ਐਵਰੇਜ ਟਾਇਰਾਂ ਤੋਂ ਟਰੈਕਟਰਾਂ ਦੀ ਕੱਢੀ ਜਾਂਦੀ ਆ। ਉਹ ਜਹਾਜ਼ਾਂ ਦੀ ਨਹੀਂ, ਰੀਸ ਘੁੱਗੀਆਂ ਤੇ ਗਿਟਾਰਿਆਂ ਦੀ ਹੁੰਦੀ ਆ।
ਆਹ ਬਾਜਾਂ ਦੀ ਨਹੀਂ।
ਉਹ ਬਾਜਾਂ ਦੀ ਨਹੀਂ ਮੇਰੇ ਮਿੱਤਰੋ, ਰੀਸਾਂ ਕਰਨੀਆਂ। ਔਰ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਬੇਅੰਤ ਚੀਮਾ ਆ ਰਿਹਾ ਮੇਰੇ ਮਿੱਤਰੋ।
ਚੀਮਾ ਆ ਰਿਹਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ, ਲੱਗਦਾ ਹੋਇਆ ਜ਼ੋਰ, ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਆਹ ਬੱਲੇ ਬੱਲੇ ਹੋ ਗਈ। ਐਨ ਦੇ ਮੈਦਾਨ ਦੇ ਵਿੱਚ ਲੱਗਿਆ ਹੋਇਆ ਜ਼ੋਰ ਤੇ ਨਹਿਰ ਦੇ ਕਿਨਾਰੇ ਆਹ ਜਿਹਨੂੰ ਖੱਟੜਾ ਪਿੰਡ ਕਹਿੰਦੇ ਨੇ। ਆਹ ਵੇਖੋ ਸਾਹਮਣੇ ਮੇਰੇ ਵੀਰੋ, ਖੱਟੜਾ ਚੁਹਾਰਮ ਦੀ ਧਰਤੀ, ਲੱਗਦਾ ਜ਼ੋਰ। ਆਓ।
ਇਹਦਾ ਸਮਾਂ ਜੀ ਜਿਹੜਾ 2 ਮਿੰਟ 23 ਸੈਕਿੰਡ 85 ਮਾਈਕਰੋ ਮੇਰੇ ਮਿੱਤਰੋ, 2:23:85।